ਦੇ ਨਾਲ। ਅਫਸੀਆਂ ਦੀ ਕਿਤਾਬ ਉਹਦਾ ਪੰਜ ਨੰਬਰ ਅਧਿਆਇ, ਗਲਾਤੀਆਂ ਦੀ ਕਿਤਾਬ ਤੋਂ ਬਾਅਦ ਦੇ ਵਿੱਚ ਆ, ਤਾਂ ਇਹਦਾ ਪੰਜਵਾਂ ਅਧਿਆਇ ਆ, ਫਿਫਥ ਚੈਪਟਰ, ਉਹਦੀ ਫਿਫਟੀਨਥ ਪੰਦਰਵੀਂ ਆਇਤ। ਹਾਲੇਲੂਇਆ। ਸੋ ਅਸੀਂ ਦੇਖਦੇ ਇੱਥੇ ਲਿਖਿਆ, ਸੋ ਚੌਕਸੀ ਨਾਲ ਵੇਖੋ ਭਈ ਤੁਸੀਂ ਕਿੱਕਰ ਚੱਲਦੇ ਹੋ, ਨਿਰਬੁੱਧਾਂ ਵਾਂਗ ਨਹੀਂ ਸਗੋਂ ਬੁੱਧਵਾਨਾਂ ਦੇ ਵਾਂਗ। ਸੋ ਵਚਨ ਸਾਨੂੰ ਦੱਸਦਾ ਆ, ਇੱਕ ਪਰਮੇਸ਼ਵਰ ਨੂੰ ਫੋਲੋ ਕਰਨ ਵਾਲਾ, ਪਰਮੇਸ਼ਵਰ ਦੇ ਹੁਕਮਾਂ ਨੂੰ ਫੋਲੋ ਕਰਨ ਵਾਲਾ, ਵਚਨ ਨੂੰ ਫੋਲੋ ਕਰਨ ਵਾਲਾ ਜਿਹੜਾ ਇਨਸਾਨ ਆ, ਉਹ ਕਿੱਦਾਂ ਚੱਲਦਾ ਆ, ਉਹ ਆਪਣੀ ਚਾਲ ਨੂੰ ਚੈੱਕ ਕਰੇ। ਕਿੱਦਾਂ ਚੱਲਣ ਦਾ ਮਤਲਬ, ਚਾਲ ਦਾ ਮਤਲਬ ਕਰੈਕਟਰ ਹੁੰਦਾ ਅਸਲ ਦੇ ਵਿੱਚ, ਕਿ ਉਹਦਾ ਕਰੈਕਟਰ ਕਿੱਦਾਂ ਦਾ ਹੈ, ਉਹਦਾ ਚਰਿੱਤਰ ਕਿੱਦਾਂ ਦਾ ਆ, ਉਹ ਆਪਣੇ ਆਪ ਨੂੰ ਚੈੱਕ ਕਰੇ। ਹਾਲੇਲੂਇਆ। ਤਾਂ ਇੱਥੇ ਲਿਖਿਆ ਉਹ ਚੈੱਕ ਕਰੇ ਕਿ ਉਹ ਨਿਰਬੁੱਧਾਂ ਵਾਂਗ ਨਾ ਚੱਲੇ, ਉਹ ਬੁੱਧਵਾਨਾਂ ਦੇ ਵਾਂਗ ਚੱਲਦਾ ਹੋਣਾ ਚਾਹੀਦਾ ਹੈ। ਸੋ ਸਾਨੂੰ ਪਰਮੇਸ਼ਵਰ ਦਾ ਵਚਨ ਇਹ ਕਹਿ ਰਿਹਾ, ਆਪਣੇ ਆਪ ਨੂੰ ਅਸੀਂ ਮੋਸਟਲੀ ਕੀ ਕਰਦੇ ਹਾਂ, ਅਸੀਂ ਦੂਜਿਆਂ ਦੀ ਚਾਲ ਨੂੰ ਚੈੱਕ ਕਰਦੇ ਹਾਂ, ਅਸੀਂ ਜ਼ਿਆਦਾਤਰ ਆਪਣੇ ਗੁਆਂਢੀਆਂ ਦੀ ਚਾਲ ਨੂੰ ਚੈੱਕ ਕਰਦੇ ਹਾਂ, ਜ਼ਿਆਦਾਤਰ ਅਸੀਂ ਆਪਣੇ ਰਿਸ਼ਤੇਦਾਰਾਂ ਦੀ ਚਾਲ ਨੂੰ ਚੈੱਕ ਕਰਦੇ ਹਾਂ, ਜ਼ਿਆਦਾਤਰ ਅਸੀਂ ਆਪਣੇ ਤੋਂ ਬਿਨਾਂ ਬਾਕੀਆਂ ਦੀ ਚਾਲ ਜਿਹੜੀ ਆ ਉਹ ਚੈੱਕ ਕਰਦੇ ਹਾਂ, ਆਪਣੇ ਦੋਸਤਾਂ ਮਿੱਤਰਾਂ ਦੀ, ਆਪਣੇ ਬੌਸ ਦੀ ਕਹਿ ਲਓ ਜਾਂ ਸਾਡੇ ਨਾਲ ਕੰਮ ਕਰਨ ਵਾਲਿਆਂ ਦੀ, ਅਸੀਂ ਉਹਨਾਂ ਦੇ ਕਰੈਕਟਰ ਨੂੰ ਚੈੱਕ ਕਰਦੇ ਹਾਂ। ਪਰ ਵਚਨ ਸਾਨੂੰ ਕੀ ਕਹਿੰਦਾ ਆ? ਕਹਿੰਦਾ ਆਪਣੀ ਚਾਲ ਨੂੰ ਚੌਕਸੀ ਨਾਲ ਵੇਖੋ, ਪੂਰੇ ਧਿਆਨ ਦੇ ਨਾਲ। ਇੱਦਾਂ ਨਹੀਂ ਕਿ ਤੁਸੀਂ ਉੱਦਾਂ ਹੀ ਅੱਖਾਂ ਮੀਟ ਕੇ ਆਪਣੇ ਆਪ ਨੂੰ ਸਹੀ ਸਮਝੀ ਜਾਂਦੇ ਆ, ਨਹੀਂ, ਆਪਣੇ ਆਪ ਨੂੰ ਚੈੱਕ ਕਰੋ। ਕਈ ਵਾਰੀ ਅਸੀਂ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਜਿਹਦੇ ਵਿੱਚ ਸਾਨੂੰ ਲੱਗਦਾ ਕਿ ਮੈਂ ਠੀਕ ਆ, ਜੋ ਮੈਂ ਕਹਿ ਰਿਹਾ ਉਹ ਬਿਲਕੁਲ ਠੀਕ ਆ। ਇਹ ਤੁਹਾਡੀ ਸੋਚ ਆ ਕਿ ਜੋ ਮੈਂ ਕਹਿ ਰਿਹਾ ਉਹ ਬਿਲਕੁਲ ਠੀਕ ਆ। ਕੀ ਉਹ ਦੂਜੇ ਲਈ ਵੀ ਠੀਕ ਆ? ਕੀ ਉਹ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਵੀ ਠੀਕ ਆ? ਆਪਣੇ ਆਪ ਨੂੰ ਚੈੱਕ ਕਰੋ ਕਿ ਜੋ ਮੈਂ ਕਰ ਰਿਹਾ, ਕੀ ਵਾਕਿਆ ਹੀ ਉਹ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਠੀਕ ਕਰ ਰਿਹਾ ਹੈ? ਕੀ ਵਾਕਿਆ ਹੀ ਉਹ ਪਰਮੇਸ਼ਵਰ ਦੇ ਵਚਨ ਦੇ ਹਿਸਾਬ ਦੇ ਨਾਲ ਦੂਜਿਆਂ ਦੇ ਜੀਵਨ ਦੇ ਵਿੱਚ ਚੰਗਾ ਪ੍ਰਭਾਵ ਲੈ ਕੇ ਆ ਰਿਹਾ ਹੈ? ਅਸੀਂ ਨਿਰਬੁੱਧਾਂ ਵਾਂਗ ਨਹੀਂ ਹੋਣੇ ਚਾਹੀਦੇ, ਅਸੀਂ ਬੁੱਧੀਮਾਨ ਨਜ਼ਰ ਆਉਣੇ ਚਾਹੀਦੇ ਹਾਂ, ਮੂਰਖ ਨਜ਼ਰ ਨਹੀਂ ਆਉਣੇ ਚਾਹੀਦੇ। ਸਿਰਫ ਨਜ਼ਰ ਨਹੀਂ, ਮਤਲਬ ਮੂਰਖਤਾ ਦੇ ਵਿੱਚ ਨਹੀਂ ਹੋਣੇ ਚਾਹੀਦੇ, ਬੇਵਕੂਫੀਆਂ ਦੇ ਵਿੱਚ ਨਹੀਂ ਹੋਣੇ ਚਾਹੀਦੇ, ਗੰਭੀਰਤਾਈ ਵਿੱਚ, ਸੰਜੀਦਗੀ ਦੇ ਵਿੱਚ ਅਤੇ ਸਮਝਦਾਰੀ ਦੇ ਵਿੱਚ ਹੋਣੇ ਚਾਹੀਦੇ ਆ। ਹਾਲੇਲੂਇਆ। ਸੋ ਜਦੋਂ ਅਸੀਂ ਕਿਸੇ ਨਾਲ ਗੱਲ ਕਰਨੀ ਹੈ, ਸਾਡਾ ਗੱਲਬਾਤ ਕਰਨ ਦਾ ਤਰੀਕਾ ਸਮਝਦਾਰਾਂ ਵਾਲਾ ਹੋਣਾ ਚਾਹੀਦਾ ਹੈ। ਕਿਸੇ ਨੂੰ ਸਲਾਹ ਦੇਣੀ ਆ ਤੇ ਅਕਲ ਵਾਲੀ ਸਲਾਹ ਦਿਓ, ਬੁਰੀ ਸਲਾਹ ਨਾ ਦਿਓ ਕਿਸੇ ਨੂੰ, ਕਿਉਂਕਿ ਉਹਨੇ ਤੁਹਾਡੇ ਕੋਲੋਂ ਇਸੇ ਲਈ ਸਲਾਹ ਮੰਗੀ ਹੈ ਕਿਉਂਕਿ ਉਹਨੂੰ ਲੱਗਦਾ ਹੈ ਕਿ ਤੁਸੀਂ ਉਹਨੂੰ ਚੰਗੀ ਸਲਾਹ ਦਿਓਗੇ। ਪਰ ਤੁਸੀਂ ਮਜ਼ਾਕ ਮਜ਼ਾਕ ਦੇ ਵਿੱਚ ਕੁਛ ਉਹਨੂੰ ਇਹੋ ਜਿਹੀ ਸਲਾਹ ਦੇ ਦਿਓ ਜਿਹਦੇ ਨਾਲ ਉਹਦਾ ਨੁਕਸਾਨ ਹੋ ਜਾਵੇ ਜਾਂ ਜਿਹਦੇ ਨਾਲ ਉਹਦਾ ਬਣਿਆ ਬਣਾਇਆ ਕੰਮ ਜਿਹੜਾ ਆ ਉਹ ਵਿਗੜ ਜਾਵੇ। ਤੁਹਾਡੇ ਭਾਅ ਦਾ ਉਹ ਹਾਸਾ ਹੋ ਸਕਦਾ, ਪਰ ਅਗਲੇ ਦਾ ਮੜਾਸਾ ਹੋ ਸਕਦਾ, ਅਗਲੇ ਦਾ ਨੁਕਸਾਨ ਹੋ ਸਕਦਾ ਉਹਦੇ ਨਾਲ। ਇਸ ਲਈ ਬੁੱਧੀਮਾਨਾਂ ਦੇ ਵਾਂਗ ਜਿਹੜਾ ਆ ਅਸੀਂ ਚੱਲਣਾ, ਸਾਡਾ ਕਰੈਕਟਰ ਬੁੱਧੀਮਾਨਾਂ ਵਾਲਾ ਹੋਣਾ ਚਾਹੀਦਾ। ਇਹ ਨਹੀਂ ਕਿ ਤੁਸੀਂ ਚਾਰ ਜਨਾਨੀਆਂ ਖਲੋਤੀਆਂ ਤੇ ਉੱਥੇ ਅਸ਼ਲੀਲ ਗੱਲਾਂ ਕਰ ਰਹੇ ਹੋ, ਚਾਰ ਮੁੰਡੇ ਖਲੋਤੇ ਆ ਤੇ ਤੁਸੀਂ ਉੱਥੇ ਅਸ਼ਲੀਲ ਗੱਲਾਂ ਕਰ ਰਹੇ ਹੋ ਤੇ ਤੁਹਾਨੂੰ ਲੱਗਦਾ ਇੱਥੇ ਕਿਹੜਾ, ਬੁੜੀਆਂ ਸੋਚਣ ਵੀ ਇੱਥੇ ਕਿਹੜਾ ਬੰਦੇ ਹੈਗੇ ਤੇ ਬੰਦੇ ਸੋਚਣ ਇੱਥੇ ਕਿਹੜਾ ਕੋਈ ਜਨਾਨੀ ਹੈ ਤੇ ਇੱਥੇ ਜੋ ਮਰਜ਼ੀ ਆਵਾਗੌਣ ਜਿਹੜਾ ਆ ਉਹ ਚੀਜ਼ਾਂ ਨੂੰ ਬੋਲੀ ਜਾਈਏ। ਨਹੀਂ, ਅਸੀਂ ਬੁੱਧੀਮਾਨਾਂ ਵਾਂਗ ਚੱਲਣਾ, ਸੁਚੱਜਿਆਂ ਦੇ ਵਾਂਗ ਚੱਲਣਾ ਹੈ। ਹਾਲੇਲੂਇਆ। ਤੇ ਮੈਨੂੰ ਪੂਰਾ ਯਕੀਨ ਆ ਕਿ ਅਸੀਂ ਜ਼ਰੂਰ ਇਹਨਾਂ ਚੀਜ਼ਾਂ ਦਾ, ਜਿਹੜੀਆਂ ਅਸੀਂ ਕੱਲ੍ਹ ਸਿੱਖੀਆਂ ਉਹਨਾਂ ਦਾ ਵੀ, ਜਿਹੜੀਆਂ ਅਸੀਂ ਅੱਜ ਸਿੱਖ ਰਹੇ ਉਹਨਾਂ ਦਾ, ਸਗੋਂ ਜਿਹੜੀਆਂ ਪਿਛਲੇ ਹਜ਼ਾਰ ਐਪੀਸੋਡਸ ਦੇ ਵਿੱਚ ਸਿੱਖੀਆਂ ਨਾ, ਉਹਨਾਂ ਦਾ ਵੀ ਅਸੀਂ ਖਿਆਲ ਰੱਖਾਂਗੇ ਔਰ ਵਚਨ ਦੇ ਅਕੋਰਡਿੰਗਲੀ ਅਸੀਂ ਚੱਲਾਂਗੇ। ਹਾਲੇਲੂਇਆ। ਸੋ ਕਹਿੰਦਾ ਆਪਣੇ ਲਈ ਸਮੇਂ ਨੂੰ ਲਾਭਦਾਇਕ ਕਰੋ, ਇਸ ਲਈ ਜੋ ਦਿਨ ਬੁਰੇ ਹਨ। ਆਪਣੇ ਲਈ ਸਮੇਂ ਨੂੰ ਲਾਭਦਾਇਕ ਬਣਾ ਲਓ, ਲਾਭਦਾਇਕ ਬਣਾਓ ਕਿਉਂਕਿ ਦਿਨ ਬੁਰੇ ਆ। ਦੇਖੋ, ਕਈ ਨਾ ਸੋਚਦੇ ਰਹਿੰਦੇ ਆ ਅਸੀਂ ਚੰਗੇ ਸਮੇਂ ਦਾ ਇੰਤਜ਼ਾਰ ਕਰ ਰਹੇ ਆ, ਜਦੋਂ ਚੰਗਾ ਸਮਾਂ ਆਊਗਾ ਨਾ ਫੇਰ ਅਸੀਂ ਇਹ ਕੰਮ ਸ਼ੁਰੂ ਕਰਾਂਗੇ। ਨਹੀਂ, ਸਮਾਂ ਚੰਗਾ ਜਾਂ ਬੁਰਾ ਕਦੀ ਨਹੀਂ ਹੁੰਦਾ, ਸਮਾਂ ਸਿਰਫ ਸਮਾਂ ਹੁੰਦਾ ਹੈ। ਵਚਨ ਕਹਿ ਰਿਹਾ ਦਿਨ ਬੁਰੇ ਆ, ਭਿਆਨਕ ਆ। ਸਾਡੇ ਲਈ ਉਹ ਚੰਗੇ ਆ ਜਾਂ ਬੁਰੇ ਆ, ਇਹ ਸਾਡੇ ਹੱਥ ਵਿੱਚ ਆ। ਅਗਰ ਤੁਸੀਂ ਮਿਹਨਤ ਕਰੋ, ਕੰਮ ਕਰੋ, ਕਮਾਈ ਕਰੋ, ਤੁਹਾਡੇ ਲਈ ਉਹੀ ਸਮਾਂ ਚੰਗਾ ਸਮਾਂ ਹੋ ਜਾਊਗਾ ਕਿਉਂਕਿ ਤੁਹਾਡੇ ਘਰ ਵਿੱਚ ਰੋਟੀ ਟੁੱਕ ਹੋਊਗਾ। ਪਰ ਤੁਸੀਂ ਸੁੱਤੇ ਰਹੋ, ਦਲਿੱਦਰ ਪਾ ਛੱਡੋ, ਕੋਈ ਮਿਹਨਤ ਨਾ ਕਰੋ, ਤਾਂ ਕੀ ਹੋਏਗਾ? ਉਹੀ ਸਮਾਂ ਜਿਹੜਾ ਆ ਤੁਹਾਡੇ ਲਈ ਬੁਰਾ ਹੋ ਜਾਏਗਾ। ਕਹਿੰਦਾ ਆਪਣੇ ਲਈ ਸਮੇਂ ਨੂੰ ਲਾਭਦਾਇਕ ਬਣਾਓ, ਮਤਲਬ ਲਾਭਦਾਇਕ ਅਸੀਂ ਬਣਾਉਣਾ ਆ। ਵਚਨ ਦੇ ਵਿੱਚ ਲਿਖਿਆ, ਕਹਿੰਦਾ ਤੂੰ ਜਿਸ ਰਾਹ ਚੱਲਣਾ ਆ ਮੈਂ ਤੈਨੂੰ ਦੱਸੂਗਾ। ਉਹ ਸਾਨੂੰ ਲੀਡ ਕਰੇਗਾ, ਪਰ ਚੱਲਣਾ ਕਿਹਨੇ ਆ? ਉਹਨੇ ਇਹ ਨਹੀਂ ਕਿਹਾ ਤੂੰ ਬੈਠੀਂ ਤੇਰੇ ਥਾਂ ਮੈਂ ਚੱਲੂੰਗਾ, ਨੋ। ਉਹਨੇ ਕਿਹਾ ਜਿਸ ਰਾਹ ਤੈਂ ਜਾਣਾ ਮੈਂ ਤੈਨੂੰ ਦੱਸਾਂਗਾ, ਮੈਂ ਤੇਰਾ ਮਾਰਗਦਰਸ਼ਨ ਕਰਾਂਗਾ। ਵਚਨ 'ਚ ਕੀ ਲਿਖਿਆ? ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਤੇ ਮੇਰੇ ਰਾਹਾਂ ਦਾ ਚਾਨਣ ਆ। ਕਿਹਦੇ ਰਾਹਾਂ ਦਾ ਚਾਨਣ ਆ? ਮੇਰੇ ਰਾਹਾਂ ਦਾ ਚਾਨਣ ਆ। ਇਟ ਮੀਨ ਉਹਨਾਂ ਰਾਹਾਂ ਤੇ ਮੈਂ ਜਾਣਾ ਆ।
ਸੋ ਪਰਮੇਸ਼ਵਰ ਦਾ ਵਚਨ ਸਾਡੀ ਅਗਵਾਈ ਕਰਦਾ ਆ ਚੱਲਣ ਵਿੱਚ। ਚੱਲਣਾ ਅਸੀਂ ਆ। ਉਹ ਸਾਨੂੰ ਬੁਰਾ ਤੇ ਭਲਾ ਦੋਨੋਂ ਚੀਜ਼ਾਂ ਤੋਂ ਜਾਣੂ ਕਰਵਾਉਂਦਾ ਹੈ, ਪਰ ਅਸੀਂ ਚੁਣਨਾ ਆ ਜਾਂ ਬੁਰਿਆਈ ਨੂੰ ਜਾਂ ਭਲਾਈ ਨੂੰ, ਇਹ ਸਾਡੇ ਵਿੱਚ ਆ। ਪਰ ਵਚਨ ਵਿੱਚ ਕੀ ਲਿਖਿਆ? ਕਹਿੰਦਾ ਮੈਂ ਜੀਵਨ ਤੇ ਮੌਤ ਦੋਵੇਂ ਤੇਰੇ ਅੱਗੇ ਰੱਖ ਦਿੱਤੇ, ਪਰ ਮੇਰੀ ਇੱਛਾ ਆ ਕਿ ਤੂੰ ਜੀਵਨ ਨੂੰ ਚੁਣੇ ਤੇ ਜੀਂਦਾ ਰਵੇਂ। ਹਾਲੇਲੂਇਆ। Excuse me. ਸੋ ਕਹਿੰਦਾ ਆਪਣੇ ਲਈ ਸਮੇਂ ਨੂੰ ਲਾਭਦਾਇਕ ਬਣਾਓ। ਅਸੀਂ ਸਮੇਂ ਨੂੰ ਲਾਭਦਾਇਕ ਬਣਾਉਣਾ ਆ ਔਰ ਪਰਮੇਸ਼ਵਰ ਸਾਨੂੰ ਗਾਈਡ ਕਰਨਗੇ। ਧਨ ਕਮਾਉਣ ਦਾ ਉਹ ਸਾਨੂੰ ਬਲ ਦਿੰਦਾ ਆ। ਧਨ ਕਮਾਉਣਾ ਕਿਹਨੇ ਆ? ਅਸੀਂ। ਉਹ ਸਾਨੂੰ ਧਨ ਕਮਾ ਕੇ ਨਹੀਂ ਦਿੰਦਾ, ਧਨ ਕਮਾਉਣ ਦਾ ਬਲ ਦਿੰਦਾ ਹੈ। ਜਿਸ ਰਾਹ ਤੇ, ਮਤਲਬ ਜਿਸ ਰਾਹ ਤੇ ਅਸੀਂ ਜਾਣਾ ਆ, ਉਹ ਸਾਡੇ ਉਸ ਰਾਹ ਦੇ ਵਿੱਚ ਅਗਵਾਈ ਕਰਦਾ ਆ, ਪਰ ਜਾਣਾ ਅਸੀਂ ਆ। ਇਜ਼ਰਾਈਲੀਆਂ ਨੂੰ ਮਿਸਰ ਦੇ ਵਿੱਚੋਂ ਪਰਮੇਸ਼ਵਰ ਨੇ ਆਜ਼ਾਦ ਕਰਵਾਇਆ, ਪਰ ਬਾਹਰ ਤਾਂ ਇਜ਼ਰਾਈਲੀਆਂ ਨੂੰ ਨਿਕਲਣਾ ਪਿਆ। ਲਾਲ ਸਮੁੰਦਰ ਤੱਕ ਤਾਂ ਇਜ਼ਰਾਈਲੀਆਂ ਨੂੰ ਹੀ ਪਹੁੰਚਣਾ ਪਿਆ, ਉਹਨਾਂ ਨੂੰ ਉਹਨਾਂ ਰਾਹਾਂ ਥਾਣੀ ਨਿਕਲਣਾ ਪਿਆ। ਹਾਲਾਂਕਿ ਪਰਮੇਸ਼ਵਰ ਅੱਗ ਦਾ ਥੰਮ ਬਣ ਕੇ ਰਾਤ ਨੂੰ ਉਹਨਾਂ ਨੂੰ ਚਾਨਣ ਬਖਸ਼ਦੇ ਸੀਗੇ ਔਰ ਦਿਨ ਨੂੰ ਉਹਨਾਂ ਨੂੰ ਜਿਹੜਾ ਸੀ ਉਹ ਬੱਦਲ ਬਣ ਕੇ ਛਾਂ ਕੀਤੀ, ਪਰ ਉਹ ਉਸ ਡਾਇਰੈਕਸ਼ਨ ਦੇ ਵਿੱਚ, ਕਿਉਂਕਿ ਉਹ ਇੱਕ ਵੱਡੇ ਥਾਂ ਥਾਣੀ ਜਾ ਰਹੇ ਸੀ, ਵੱਡੇ ਏਰੀਆ ਥਾਣੀ ਲੰਘ ਰਹੇ ਸੀ, ਉਹਨਾਂ ਨੂੰ ਨਹੀਂ ਪਤਾ ਸੀਗਾ ਕਨਾਨ ਦੇਸ਼ ਦੇ ਰਸਤੇ ਦਾ ਮੇਰੇ ਖਿਆਲ ਦੇ ਵਿੱਚ। ਇਸੇ ਲਈ ਪਰਮੇਸ਼ਰ ਉਹਨਾਂ ਨੂੰ ਰਾਤ ਦਿਨ ਉਹਨਾਂ ਦੀ ਅਗਵਾਈ ਕਰ ਰਹੇ ਸੀ, ਇੱਧਰ ਦੀ ਹੋ ਜਾਓ, ਇੱਧਰ ਦੀ ਹੋ ਜਾਓ, ਇੱਧਰ ਦੀ ਹੋ ਜਾਓ। ਇਸੇ ਤਰ੍ਹਾਂ ਪਰਮੇਸ਼ਰ ਸਾਡੀ ਅਗਵਾਈ ਕਰਦੇ ਆ ਵਚਨ ਦੇ ਰਾਹੀਂ। ਸਾਡੇ ਕੋਲੇ ਬਹੁਤ ਵੱਡਾ ਮੈਦਾਨ ਆ, ਆ ਚਾਰ ਚੁਫੇਰੇ ਸਾਨੂੰ ਮੈਦਾਨ ਹੀ ਨਜ਼ਰ ਆ ਰਿਹਾ, ਦੂਰ ਤੱਕ ਅਜੇ ਸਾਨੂੰ ਕੋਈ ਸ਼ਹਿਰ ਨਹੀਂ ਨਜ਼ਰ ਆ ਰਿਹਾ, ਕੋਈ ਕੰਢਾ ਨਹੀਂ ਨਜ਼ਰ ਆ ਰਿਹਾ। ਜਿੱਦਾਂ ਐਨ ਸਮੁੰਦਰ ਦੇ ਅੱਧ ਵਿੱਚ ਕੋਈ ਜਾਣਾ ਹੋਵੇ ਤੇ ਉਹਨੂੰ ਪਤਾ ਨਹੀਂ ਲੱਗਣਾ ਕਿ ਸੱਜਾ ਖੱਬਾ ਕਿਹੜਾ ਪਾਸਾ ਹੈ। ਉਹ ਜਿਹੜੇ ਪਾਸੇ ਨੂੰ ਘੁੰਮੇਗਾ ਉਹਦਾ ਸੱਜਾ ਉਧਰ ਨੂੰ ਹੋ ਜਾਊਗਾ, ਪਰ ਐਕਚੁਅਲ ਦੇ ਵਿੱਚ ਉਹਨੂੰ ਸਮੁੰਦਰ ਦੀ ਕੋਈ ਡਾਇਰੈਕਸ਼ਨ ਜਦੋਂ ਮਿਡ ਵਿੱਚ ਚਲੇ ਜਾਏਗਾ ਉਹਨੂੰ ਨਹੀਂ ਪਤਾ ਲੱਗੇਗਾ। ਹੋ ਸਕਦਾ ਕਿ ਉਹ ਸਮੁੰਦਰ ਦੀ ਹੋਰ ਗਹਿਰਾਈ ਵੱਲ ਨੂੰ ਜਾਣ ਲੱਗ ਜਾਵੇ, ਜਿੱਧਰ ਨੂੰ ਸਮੁੰਦਰ ਅਜੇ ਜ਼ਿਆਦਾ ਆ, ਤੇ ਹੋ ਸਕਦਾ ਉਹ ਕੰਢੇ ਵੱਲ ਨੂੰ ਆਉਣਾ ਸ਼ੁਰੂ ਹੋ ਜਾਵੇ। ਪਰ ਜੇ ਉਹਦੇ ਕੋਲੇ ਕੋਈ ਉਹਨੂੰ ਗਾਈਡ ਕਰਨ ਵਾਲਾ ਹੋਏ, ਜੇ ਉਹਨੂੰ ਕੋਈ ਲੀਡ ਕਰਨ ਵਾਲਾ ਹੋਏ, ਉਹਨੂੰ ਉਹ ਫੋਲੋ ਕਰੇ, ਤਾਂ ਫਿਰ ਈਜ਼ੀਲੀ ਉਹ ਉਸ ਸਮੁੰਦਰ ਵਿੱਚੋਂ ਜਿਹੜਾ ਆ ਗੁਆਚਿਆ ਹੋਇਆ ਹੈ ਜਿੱਥੇ ਉਹ ਬਾਹਰ ਨਿਕਲ ਸਕਦਾ ਹੈ। ਇਹ ਸੰਸਾਰ ਇੱਕ ਸਮੁੰਦਰ ਆ, ਅਸੀਂ ਆਲਮੋਸਟ ਇਹਦੇ ਅੱਧ ਵਿੱਚ ਆ, ਜਿੱਥੇ ਸਾਨੂੰ ਨਾ ਤਾਂ ਬੁਰਾ ਬੁਰਾ ਲੱਗਦਾ ਹੈ, ਨਾ ਭਲਾ ਭਲਾ ਲੱਗਦਾ ਹੈ।
ਇੱਥੇ ਕਈ ਵਾਰੀ ਭਲੀਆਂ ਚੀਜ਼ਾਂ ਬੁਰੀਆਂ ਲੱਗ ਰਹੀਆਂ ਤੇ ਬੁਰੀਆਂ ਚੀਜ਼ਾਂ ਭਲੀਆਂ ਲੱਗ ਰਹੀਆਂ। ਕਿਉਂ? ਕਿਉਂਕਿ ਕੋਈ ਸੱਜਾ ਖੱਬਾ ਨਜ਼ਰ ਹੀ ਨਹੀਂ ਆ ਰਿਹਾ। ਪਰ ਹਾਂ, ਇੱਥੇ ਪਰਮੇਸ਼ਵਰ ਦਾ ਵਚਨ ਆ ਜੋ ਮਲਾਹ ਬਣ ਕੇ ਸਾਡੇ ਜੀਵਨ ਦੇ ਵਿੱਚ ਆਇਆ, ਜੋ ਗਾਈਡ ਬਣ ਕੇ ਸਾਡੇ ਜੀਵਨ ਦੇ ਵਿੱਚ ਆਇਆ, ਜੋ ਜਿੱਦਾਂ ਜਹਾਜ਼ ਦੇ ਵਿੱਚ ਇੱਕ ਕੰਪਸ ਲੱਗੀ ਹੁੰਦੀ ਆ ਜਿਹੜੀ ਤੁਹਾਨੂੰ ਡਾਇਰੈਕਟ ਕਰਦੀ ਆ ਤੁਹਾਡੇ ਰਾਹ ਨੂੰ ਕਿ ਇੱਧਰ ਨੂੰ ਜਾਣਾ ਆ, ਉਹ ਇੱਕ ਕੰਪਸ ਦੇ ਵਰਗਾ ਆ। ਉਹ ਸਾਡੇ ਜੀਵਨ ਦੇ ਵਿੱਚ ਆਇਆ। ਅਸਮਾਨ ਦੇ ਵਿੱਚ ਉੱਡਣ ਵਾਲੇ ਜਹਾਜ਼ 'ਚ ਜਿੱਦਾਂ ਰਡਾਰ ਉਸ ਨੂੰ ਰਸਤਾ ਵਿਖਾਉਂਦੀ ਆ, ਤੇ ਉਹ ਸਾਡੇ ਲਈ ਰਡਾਰ ਆ ਪਰਮੇਸ਼ਵਰ ਦਾ ਵਚਨ, ਤੇ ਉਹ ਰਡਾਰ ਬਣ ਕੇ ਸਾਡੇ ਜੀਵਨ ਦੇ ਵਿੱਚ ਆ। ਪਰ ਫੋਲੋ ਅਸੀਂ ਕਰਨਾ ਆ। ਅਗਰ ਰਡਾਰ ਦੇਖੋ, ਰਡਾਰ ਜਿਹੜੀ ਆ ਉਹ ਦੱਸ ਰਹੀ ਹੈ ਕਿ ਉਹਨੂੰ ਨਜ਼ਰ ਆ ਰਿਹਾ ਕਿ ਇੰਨੇ ਦੇ ਵਿੱਚ ਵਿੱਚ ਜਿਹੜਾ ਆ ਤੈਂ ਜਾਣਾ ਹੈ। ਆਕਾਸ਼ਾਂ ਦੇ ਵਿੱਚ ਕਿੱਦਾਂ ਰਸਤਾ, ਚਾਰ ਚੁਫੇਰੇ ਬੱਦਲ ਹੀ ਬੱਦਲ ਆ, ਕੁਝ ਨਹੀਂ ਪਤਾ ਆਕਾਸ਼ ਦੇ ਸੱਜੇ ਖੱਬੇ ਦਾ, ਪਰ ਰਡਾਰ ਦੇ ਉੱਤੇ ਚੱਲ ਕੇ ਜਹਾਜ਼ ਸਹੀ ਏਅਰਪੋਰਟ ਤੇ ਲੈਂਡ ਕਰਦਾ ਹੈ। ਪਰਮੇਸ਼ਵਰ ਦਾ ਵਚਨ ਰਡਾਰ ਆ। ਇਹ ਪਾਇਲਟ ਤੁਸੀਂ ਆ ਆਪਣੇ ਜੀਵਨ ਦੇ। ਤੁਸ ਤੁਹਾਡੀ ਮਰਜ਼ੀ, ਤੁਸੀਂ ਆਪਣੇ ਜੀਵਨ ਦੇ ਜਹਾਜ਼ ਨੂੰ ਉਸ ਰਡਾਰ ਉੱਤੇ ਲੈ ਕੇ ਜਾਣਾ ਕਿ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਐਵੇਂ ਕੀ ਇਸ ਰਾਹ ਤੇ ਚੱਲੇ ਜਾਣਾ, ਸਾਰਾ ਐਡਾ ਖੁੱਲਾ ਬੱਦਲ ਆ, ਜਿਹਨੂੰ ਮਰਜ਼ੀ ਪਾ ਲਓ, ਜਿਹਨੂੰ ਮਰਜ਼ੀ ਕਰ ਲਵੋ, ਤਾਂ ਮੈਨੂੰ ਨਹੀਂ ਲੱਗਦਾ ਕਿ ਫਿਰ ਤੁਸੀਂ ਕਦੀ ਏਅਰਪੋਰਟ ਤੱਕ ਪਹੁੰਚ ਸਕੋਗੇ। ਸੋ ਸਮਾਂ ਜਿਹੜੇ ਦਿਨ ਆ ਬੁਰੇ ਆ, ਹਾਲਾਂਕਿ ਇਹ ਵਚਨ ਹਜ਼ਾਰਾਂ ਸਾਲ ਪਹਿਲਾਂ ਆ ਕਿਹਾ ਗਿਆ, ਅੱਜ ਅਸੀਂ ਇਹਨੂੰ ਪੜ੍ਹ ਰਹੇ ਹਾਂ। ਇਹਦਾ ਮਤਲਬ ਉਦੋਂ ਵੀ ਦਿਨ ਬੁਰੇ ਸੀ? ਹਾਂ, ਉਦੋਂ ਵੀ ਦਿਨ ਬੁਰੇ ਸੀ। ਉਦੋਂ ਵੀ ਲੜਾਈਆਂ, ਝਗੜੇ, ਪਾਪ, ਫਸਾਦ, ਤੇਰਾ ਮੇਰਾ, ਸਾਡਾ ਤੁਹਾਡਾ, ਉੱਚਾ ਨੀਵਾਂ, ਯਹੂਦੀ ਯੂਨਾਨੀ, ਸਾਮਰੀ, ਇਹ ਸਭ ਕੁਝ ਚੱਲ ਰਿਹਾ ਸੀ। ਇਹ ਕੁਝ ਵੀ ਨਵਾਂ ਨਹੀਂ ਹੈ। ਇਹ ਧਾਰਮਿਕ ਲੜਾਈਆਂ ਉਦੋਂ ਵੀ ਚੱਲੀਆਂ ਤੁਰੀਆਂ ਜਾਂਦੀਆਂ ਸੀ ਤੇ ਅੱਜ ਵੀ ਇਹ ਚੱਲੀਆਂ ਹੀ ਤੁਰੀਆਂ ਜਾਂਦੀਆਂ। ਉਦੋਂ ਵੀ ਛੂਆ ਛੂਤ ਤੇ ਸ਼ੂਦਰਪੁਣਾ ਸੀਗਾ, ਹੁਣ ਵੀ ਉਹੀ ਛੂਆ ਛੂਤ ਤੇ ਸਾਰੀਆਂ ਚੀਜ਼ਾਂ ਆ। ਅਸੀਂ ਲਾਭਦਾਇਕ ਬਣਾਉਣਾ ਆ। ਪਰਮੇਸ਼ਵਰ ਨੇ ਸਾਡੇ ਲਈ ਸਿੱਖਿਆ ਨੂੰ ਠਹਿਰਾ ਦਿੱਤਾ, ਪਰਮੇਸ਼ਵਰ ਨੇ ਸਾਡੇ ਲਈ ਗਿਆਨ ਨੂੰ ਠਹਿਰਾ ਦਿੱਤਾ, ਸਮਝ ਠਹਿਰਾ ਦਿੱਤੀ ਸਾਨੂੰ। ਸਾਨੂੰ ਪਰਮੇਸ਼ਵਰ ਨੇ ਰੌਸ਼ਨੀ ਦੇ ਦਿੱਤੀ। ਵਚਨ ਦੇ ਵਿੱਚ ਅਸੀਂ ਕੱਲ ਦੇਖਿਆ ਸੀ ਨਾ, ਕਹਿੰਦਾ ਪਹਿਲਾਂ ਤੁਸੀਂ ਹਨੇਰੇ ਵਿੱਚ ਸੀ, ਹੁਣ ਤੁਸੀਂ ਚਾਨਣ ਵਿੱਚ ਆ ਗਏ ਹੋ, ਇਸ ਲਈ ਚਾਨਣ ਦੇ ਪੁੱਤਰਾਂ ਦੇ ਵਾਂਗ ਚੱਲੋ। ਮਤਲਬ ਕਿ ਹੁਣ ਤੁਹਾਨੂੰ ਗਿਆਨ ਮਿਲ ਗਿਆ। ਗਿਆਨ ਕੀ ਮਿਲਿਆ? ਦੇਖੋ, ਤੁਹਾਨੂੰ ਗਿਆਨ ਕੀ ਮਿਲਿਆ? ਇੰਨੇ ਸਾਰੀਆਂ ਚੀਜ਼ਾਂ ਦਾ ਇੱਕ ਗਿਆਨ ਇਹ ਆ ਕਿ ਪਰਮੇਸ਼ਵਰ ਇੱਕ ਆ ਤੇ ਉਹ ਸਭਨਾਂ ਦੇ ਲਈ ਆ, ਔਰ ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ ਆ, ਹਰ ਜਗ੍ਹਾ ਤੇ ਉਹ ਮੌਜੂਦ ਆ ਤੇ ਆਪਣੇ ਪੁਕਾਰਨ ਵਾਲਿਆਂ ਦੀ ਸੁਣਦਾ ਤੇ ਉੱਤਰ ਦਿੰਦਾ ਹੈ। ਮੈਨੂੰ ਹੁਣ ਤੱਕ ਪੂਰੇ ਬਾਈਬਲ ਦੇ ਵਿੱਚੋਂ ਸਾਰਾ ਕੁਝ ਕਰਕੇ ਇਹ ਚੀਜ਼ ਸਮਝ ਦੇ ਵਿੱਚ ਆਈ ਹੈ।
ਪਰ ਜਿਹਨੂੰ ਨਹੀਂ ਗਿਆਨ ਹੋਇਆ, ਉਹਦੇ ਲਈ ਅਜੇ ਯਹੂਦੀਆਂ ਦਾ ਕੋਈ ਹੋਰ ਆ, ਯੂਨਾਨੀਆਂ ਦਾ ਕੋਈ ਹੋਰ ਆ, ਸਾਮਰੀਆਂ ਦਾ ਕੋਈ ਹੋਰ ਆ, ਉਹਨਾਂ ਦੇ ਲਈ ਸਿੱਖਾਂ ਦਾ ਕੋਈ ਹੋਰ ਆ, ਈਸਾਈਆਂ ਦਾ ਕੋਈ ਹੋਰ ਆ, ਮੁਸਲਮਾਨਾਂ ਦਾ ਕੋਈ ਹੋਰ ਆ, ਬੋਧੀਆਂ ਦਾ ਹੋਰ ਆ, ਜੈਨੀਆਂ ਦਾ ਹੋਰ ਆ, ਕਿਉਂਕਿ ਅਜੇ ਅੱਖਾਂ ਨਹੀਂ ਖੁੱਲੀਆਂ ਉਹਨਾਂ ਨੂੰ, ਅਜੇ ਗਿਆਨ ਪ੍ਰਾਪਤ ਨਹੀਂ ਹੋਇਆ। ਔਰ ਜਿਨ੍ਹਾਂ ਨੂੰ ਗਿਆਨ ਪ੍ਰਾਪਤ ਹੋ ਗਿਆ, ਉਹਨਾਂ ਨੇ ਧਰਮ ਯੁੱਧ ਕਰਨੇ ਛੱਡ ਦਿੱਤੇ। ਉਹ ਧਰਮ ਦੇ ਨਾਂ ਤੇ ਲੜਦੇ ਨੇ। ਉਹ ਕਹਿੰਦੇ, ਲੜੀਏ ਕਿਹਦੇ ਨਾਲ? ਇਹ ਵੀ ਸਾਡੇ ਭਰਾ ਆ, ਇਹ ਵੀ ਸਾਡੀਆਂ ਭੈਣਾਂ ਆ, ਭਾਵੇਂ ਇਹਨਾਂ ਦੀ ਭਾਸ਼ਾ ਹੋਰ ਆ, ਭਾਵੇਂ ਇਹਨਾਂ ਦਾ ਸੱਭਿਆਚਾਰ।